ਗੁਰਦਾਸਪੁਰ ਦੇ ਕਸਬਾ ਕਲਾਂੌਰ ਅਧੀਨ ਆਉਂਦੇ ਪਿੰਡ ਹਰੀਮਾਬਾਦ ਵਿੱਚ ਆਏ ਹੜਾ ਦੌਰਾਨ ਲੋਕਾਂ ਦੀ ਸੇਵਾ ਕਰਨ ਗਏ ਛੇ ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਵਿਨੇ ਕੁਮਾਰ ਪੁੱਤਰ ਨਾਨਕ ਚੰਦ ਵਾਸੀ ਕਲਾਂੌਰ ਲਾਪਤਾ ਹੋ ਗਿਆ ਸੀ ਜਿਸ ਦੀ ਕਾਫੀ ਦਿਨਾ ਤੋਂ ਭਾਲ ਕੀਤੀ ਜਾ ਰਹੀ ਸੀ ਐਨਡੀਆਰਐਫ ਅਤੇ ਆਰਮੀ ਦੀਆਂ ਟੀਮਾਂ ਨੇ ਵੀ ਇਸ ਨੌਜਵਾਨ ਦੀ ਕਾਫੀ ਹਾਲ ਕੀਤੀ ਸੀ ਪਰ ਕੋਈ ਪਤਾ ਨਹੀਂ ਸੀ ਲੱਗਾ ਅੱਜ ਪੂਰੇ 1 ਮਹੀਨੇ ਬਾਅਦ ਖੇਤਾਂ ਦੇ ਵਿੱਚੋਂ ਪਾਣੀ ਘਟ ਹੋਇਆ ਤਾਂ ਇਸ ਨੌਜਵਾਨ ਦੀ ਲਾਸ਼ ਬਰਾਮਦ ਹੋਈ ਹੈ ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ ਇਸ ਦੇ ਮਾਤਾ ਪਿਤਾ ਨੂੰ ਮੌਕੇ ਤੇ ਬੁਲਾ ਕੇ ਇਸ ਦੀ ਸ਼ਨਾਖਤ ਕਰਾਈ ਨੌਜਵਾਨ ਦੀ ਮ੍ਰਿਤਕ ਦੇ ਮਿਲਣ ਤੋਂ ਬਾਅਦ ਪੂਰੇ ਇਲਾਕੇ ਦੇ ਅੰਦਰ ਸੋਗ ਦੀ ਲਹਿਰ ਫੈਲ ਗਈ ਅਤੇ ਮ੍ਰਿਤਕ ਨੌਜਵਾਨ ਦਾ ਅੰਤਿਮ ਸੰਸਕਾਰ ਕੀਤਾ ਗਿਆ ਸਟਾਰ نیوز ਪੰਜਾਬੀ ਟੀਵੀ ਦੇ ਲਈ ਲਪਰੇਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਕਲਾ ਨੌਰਤ ਪਿਛਲੇ 28 ਤਰੀਕ ਨੂੰ ਪਿਛਲੇ ਮਹੀਨੇ ਦੇ 28 ਤਰੀਕ ਨੂੰ ਵਿਨਿਏ ਕੁਮਾਰ ਜਿਹੜਾ ਆਧਾਰ ਕਾਰਡ ਤੇ ਉਹਦਾ ਨਾਮ ਨਾ ਵਿਕਰਮ ਮਾਰ ਹੈ ਉਹ ਜਿਹੜਾ 28 ਤਰੀਕ ਨੂੰ ਲੋਕਾਂ ਦੀ ਸੇਵਾ ਕਰਨ ਗਿਆ ਸੀਗਾ, ਲੋਕਾਂ ਦੀ ਸੇਵਾ ਕਰਨ ਵਾਸਤੇ ਘਰ-ਘਰ ਸਮਾਨ ਪਹੁੰਚਾਉਣ ਵਾਸਤੇ ਗਏ ਸੀਗੇ, ਉਹ ਕਿਤੇ ਮਿਸਿੰਗ ਹੋ ਗਿਆ। ਅੱਜ ਪੂਰੇ 1 ਮਹੀਨੇ ਬਾਅਦ ਉਹਦੀ ਡੈੱਡ ਬਾਡੀ ਜਿਹੜੀ ਆ ਬੜੀ ਮਾੜੀ ਕੰਡੀਸ਼ਨ 'ਚ ਮਿਲੀ ਆ। ਔਰ ਮੈਂ ਸਰਕਾਰ ਕੋਲ ਮੰਗ ਕਰਨਾ ਵਾ, ਪਰਿਵਾਰ ਦੀ ਗਰੀਬ ਪਰਿਵਾਰ ਆ। ਉਹਦੀ ਬੜੀ ਮਦਦ ਕੀਤੀ ਜਾਏ। ਹੋਰ ਥੋੜੇ ਦਿਨਾਂ ਤੱਕ ਉਹਦੀ ਸਿਸਟਰ ਦੀ ਮੈਰਿਜ ਆ। ਮੈਂ ਫੇਰ ਇੱਕ ਵਾਰੀ ਸਰਕਾਰ ਨੂੰ ਪੂਰ ਜ਼ੋਰ ਮੰਗ ਕਰਦਾ ਵਾਂ ਉਸ ਪਰਿਵਾਰ ਦੀ ਨਿੱਜੀ ਤੌਰ ਤੇ ਪੂਰੀ ਮਦਦ ਕੀਤੀ ਜਾਏ। ਇਹ ਕਿੱਥੇ ਹੋਇਆ ਇਹ ਡੁੱਬਿਆ ਕਿੱਥੇ ਕਿਹੜੇ ਪਿੰਡ ਰਿਹਾ ਇਹ ਇਹ ਹਰੀਮਾ ਬਾਦ ਤੋਂ ਪਿੱਛੇ ਪਾਸੇ ਨਵੀਂ ਨਗਰ ਉਧਰ ਪਿੰਡਾਂ ਦੇ ਵਿੱਚ ਤਲਵੰਡੀ ਰਾਮਾ ਉਧਰਲੇ ਪਾਸੇ ਕਾਫੀ ਪਾਣੀ ਆਇਆ ਸੀ ਉਧਰ ਲੋਕਾਂ ਲੋਕ ਕਾਫੀ ਫਸੇ ਹੋਏ ਹਨ ਕੁਝ ਘਰਾਂ ਤੋਂ ਫੋਨ ਆ ਰਹੇ ਸੀ ਮਦਦ ਵਾਸਤੇ ਤੇ ਉਥੇ ਪਾਣੀ ਪੂਣੀ ਹੋਰ ਲੰਗਰ ਪਾਣੀ ਦੇਣ ਗਏ ਸੀ ਜੇ 5-7 ਮੁੰਡੇ ਇਹ ਦੋ ਦਿਨ ਦੋ ਤਿੰਨ ਮੁੰਡੇ ਮਿਸਿੰਗ ਹੋਏ ਸੀ ਇੱਕ ਦੋ ਮੁੰਡਾ ਕੋਈ ਕੋਠਿਆਂ ਤੇ ਚੜ ਕੇ ਗੁੱਤੇ ਕਿਤੇ ਪੈਰ ਸਲਿੱਪ ਕਰਕੇ ਕਿਤੇ ਪਾਣੀ ਦੇ ਵਿੱਚ ਹੀ ਕਿਤੇ ਡੁੱੜ ਗਿਆ ਵਾ ਨਹੀਂ ਲੱਭਾ ਅੱਜ ਪੂਰੇ ਮਹੀਨੇ ਬਾਅਦ ਮਿਲਿਆ ਵਾ ਅੱਜ ਉਹਦਾ ਪੋਸਟਮਾਰਟਮ ਹੋ ਕੇ ਅੱਜ ਉਹਦਾ ਸਾਰੇ ਪਰਿਵਾਰ ਨੇ ਸੰਸਕਾਰ ਕੀਤਾ ਵਾ ਔਰ ਮੈਂ ਇੱਕ ਸਰਕਾਰ ਕੋ ਫਿਰ ਮੰਗ ਕਰਨਾ ਪਰਿਵਾਰ ਬਹੁਤ ਗਰੀਬ ਹੈ ਜਿਹਦੀ ਮਦਦ ਕੀਤੀ ਜਾਏ ਥੋੜੇ ਦਿਨਾਂ ਤੱਕ ਮਹੀਨੇ ਤੇ ਕੁੜੀ ਸਿਸਟਰ ਦੀ ਮੈਰਿਜ ਵੀ ਹੈ ਇਹ ਅੱਜ ਜੋ ਜਿਹਦੇ ਸੰਸਕਾਰ ਵਿੱਚ ਸਾਰੇ ਆ ਸੱਜਣਾਂ ਜਿਹੜਾ ਇਕੱਠੀਆਂ ਹੋਈਆਂ ਨੇ ਤੇ ਮਹੱਲਾ ਚੱਕਰੀ ਕਲਾ ਨਾਲ ਦਾ ਰਹਿਣ ਵਾਲਾ ਔਰ ਇਸ ਦਾ ਨਾਮ ਜਿਹੜਾ ਹੈ ਉਹ ਬਿਕਰਮ ਬਿਕਰਮਜੀਤ ਹੈ ਨੂੰ ਪਿਆਰ ਨਾਲ ਬਿੱਕਾ ਤੇ ਵਿਨੇ ਵੀ ਕਹਿੰਦੇ ਆ ਔਰ ਇਹ ਜੋ 28 ਤਰੀਕ ਪਿਛਲੀ 28 ਤਰੀਕ ਨੂੰ ਜਿਹੜਾ ਹੈ ਉਹ ਹੜ ਆਏ ਨੇ ਉਹਨਾਂ ਦੇ ਵਿੱਚ ਇਹ 28 ਤਰੀਕ ਨੂੰ ਜਿਹੜਾ ਵਾ ਉਹ ਜੋ ਮਤਲਬ ਸੇਵਾ ਕਰਦਾ ਜਣਾ ਉਹ ਗਾਇਬ ਹੋ ਗਿਆ ਰੁੜ ਗਿਆ ਇਹ ਪੰਜ ਛੇ ਜਿਹੜੇ ਗਏ ਨੇ ਜਿਨ੍ਹਾਂ ਚੋਂ ਦੋ ਬੱਚੇ ਜਿਹੜੇ ਰਾਂ ਚੜ ਗਏ ਇੱਕ ਜਿਹੜਾ ਕੰਦ ਚ ਚਲਾ ਗਿਆ ਔਰ ਉਸ ਤੋਂ ਬਾਅਦ ਇਹ ਜਿਹੜਾ ਜੋ ਗਿਆ ਮੁੜ ਕੇ ਲੱਭਾ ਨਹੀਂ ਔਰ ਜਿੰਨੇ ਵੀ ਪ੍ਰਸ਼ਾਸਨ ਹੈ ਜਿੰਨੇ ਐਨਡੀਆਰਐਫ ਦੀਆਂ ਮਤਲਬ ਡਿਪਾਰਟਮੈਂਟਸ ਟੀਮਾਂ ਸਨ ਜਿਹੜੇ ਗੋਤਾਖੋਰ ਸਨ ਜਿੰਨੇ ਵੀ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਪਰ ਲੱਭਾ ਨਹੀਂ ਪਰ ਦਿਨ ਰਾਤ ਮਿਹਨਤ ਕੀਤੀ ਹੈ ਔਰ ਸਾਰੇ ਸ਼ਹਿਰ ਨੇ ਸਾਰੇ ਇਲਾਕੇ ਨੇ ਇਸ ਗੱਲ ਨੂੰ ਬੜਾ ਦਿਲ ਨਾਲ ਲਾਇਆ ਕਿ ਉਹਨਾਂ ਦੀ ਹੈਲਪ ਕੀਤੀ ਔਰ ਜਿੰਨੀਆਂ ਟੀਮਾਂ ਗਈਆਂ ਅੱਜ ਮਤਲਬ ਕੱਲ ਜਿਹੜਾ ਵੈ 28 ਤਰੀਕ ਵਾਲੇ ਦੇਣ ਹੀ ਉਹੋ ਹੀ ਟਾਈਮ ਹੀ ਤੇ ਜੇ 4:30 5 6 ਦਾ ਜਦੋਂ ਕਿ ਇਨਫੋਰਮੇਸ਼ਨ ਆਈ ਔਰ ਉੱਥੇ ਜਿਹੜਾ ਝੋਨਾ ਜਿਹੜਾ ਕੱਟਿਆ ਗਿਆ ਖੇਤ ਚ ਤੇ ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਇਹ ਕੀ ਹੈ ਤੇ ਵੇਖਿਆ ਤੇ ਉਹ ਇਸੇ ਹੀ ਮਤਲਬ ਇਹਨਾਂ ਦੇ ਮਾਤਾ ਨੂੰ ਸਦਿਆ ਇਹਨਾਂ ਦੇ ਡੈਡੀ ਨੂੰ ਸਦਿਆ ਸਾਰੇ ਭਰਾ ਨੂੰ ਸਦਿਆ ਸਦ ਕੇ ਤੇ ਪਛਾਣ ਕਰਾਈ ਕਿ ਵਾਕਈ ਇਹ ਬਿੱਕਾ ਹੀ ਹੈ ਬੜਾ ਵੇਰੇ ਹੋਈ ਸਾਡੀ ਪਰ ਜ਼ੋਰ ਮੰਗਾ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਜਿੰਨੀ ਵੀ ਸਰਕਾਰ ਮਦਦ ਕਰ ਸਕਦੀ ਹੈ ਐਨ ਜੀਓ ਜਿਹੜੇ ਨੇ ਉਹ ਵੀ ਅੱਗੇ ਆਉਣ ਇਹਨਾਂ ਦੀ ਹੈਲਪ ਕਰਨ ਕਿ